ਦੱਸ ਦਿਓ, ਚਲੋ ਦੱਸ ਦਿਓ।
ਸੁਖਪਾਲ ਖਹਿਰਾ ਜੀ ਨੂੰ ਕੁਝ ਦਿਨ ਪਹਿਲਾਂ ਅਸੀਂ ਫੋਨ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹਨਾਂ ਨੇ ਸਾਡੇ ਫੋਨ ਨਹੀਂ ਚੱਕੇ। ਇਹਨੇ ਸਾਡੀ ਲਾਈਫ ਖਰਾਬ ਕੀਤੀ ਹੈ। L G B T Q ਜਿੰਨੀ ਵੀ ਹੈ ਸਾਡੀ, ਉਹਦੇ ਨਾਲ ਇਹਨੇ ਧੱਕਾ ਕੀਤਾ। ਅੱਜ ਉੱਥੇ ਪਹੁੰਚ ਕੇ ਮਾਈਕ ਦੇ ਵਿੱਚ ਅਸੀਂ ਇਹ ਦੱਸਣਾ ਚਾਹੁੰਦੇ ਸੀ ਵੀ ਇਹ ਇਸ ਕੈਟਾਗਰੀ ਦਾ ਬੰਦਾ ਹੈ। ਉਹਨਾਂ ਦੇ ਦਫ਼ਤਰ ਦੇ ਵਿੱਚ ਗੱਲ ਹੋਈ ਸੀ ਕਿ ਇਸ ਬੰਦੇ ਨੂੰ ਤੁਸੀਂ ਆਪਣੇ ਤੋਂ ਦੂਰ ਕਰੋ, ਕਿਉਂਕਿ ਇਹਨੇ ਸਾਡੇ ਨਾਲ ਪੰਜਾਹ ਲੱਖ ਰੁਪਏ ਦੀ ਠੱਗੀ ਮਾਰ ਕੇ, ਜਿਹਦਾ ਪਰਚਾ ਵੀ ਇਹਦੇ ਉੱਤੇ ਦਰਜ ਹੈ ਮਿੱਠੂ ਲੱਡੇ ਦੇ ਉੱਤੇ।
ਸੰਗਰੂਰ ਦੇ ਵਿੱਚ ਵੱਡਾ ਵਿਵਾਦ ਖੜਾ ਹੋ ਗਿਆ ਤੇ ਇਹ ਵਿਵਾਦ ਉਸ ਸਮੇਂ ਖੜਾ ਹੋਇਆ ਜਦੋਂ ਸੰਗਰੂਰ ਦੇ ਪਿੰਡ ਲੱਡਾ ਦੇ ਵਿੱਚ ਸੁਖਪਾਲ ਖਹਿਰਾ ਦੀ ਰੈਲੀ ਸੀ। ਤਾਂ ਇਸ ਰੈਲੀ ਦੌਰਾਨ simran mahant ਜੋ ਕਿ ਪਟਿਆਲੇ ਵਾਲੇ ਨੇ ਤਾਂ ਪਹੁੰਚ ਜਾਂਦੇ ਨੇ ਸਟੇਜ ਤੇ, ਪ੍ਰਦਰਸ਼ਨ ਸ਼ੁਰੂ ਕੀਤਾ ਜਾਂਦਾ ਹੈ। ਤਾਂ ਉਸ ਤੋਂ ਬਾਅਦ ਕਾਂਗਰਸੀ ਜੋ ਕਿ ਸਮਰਥਕਾਂ ਦੇ ਵੱਲੋਂ simran mahant ਦਾ ਭਾਰੀ ਵਿਰੋਧ ਕੀਤਾ ਗਿਆ। ਤਾਂ ਦੱਸ ਦਈਏ ਕਿ simran mahant ਨੇ ਵੱਡੇ ਇਲਜ਼ਾਮ ਲਗਾਏ ਨੇ ਮਿੱਠੂ ਲੱਡਾ ਜੋ ਕਿ ਲੱਡਾ ਪਿੰਡ ਦਾ ਸਰਪੰਚ ਹੈ, ਜਿਸ ਦੇ ਨਾਲ ਕਿ ਲੰਮੇ ਸਮੇਂ ਤੋਂ simran mahant ਦਾ ਵਿਵਾਦ ਚੱਲਦਾ ਆ ਰਿਹਾ ਹੈ। ਤਾਂ simran mahant ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਮਿੱਠੂ ਲੱਡੇ ਨੇ ਉਸਦੇ ਨਾਲ ਜੋ ਕਿ ਪੰਜਾਹ ਲੱਖ ਰੁਪਏ ਦੀ ਠੱਗੀ ਮਾਰੀ ਆ ਤੇ ਉਸ ਤੇ ਪਰਚਾ ਵੀ ਦਰਜ ਹੈ। ਤਾਂ ਮਿੱਠੂ ਲੱਡੇ ਦੇ ਵੱਲੋਂ ਹੀ ਇਹ ਹਮਲਾ ਕਰਵਾਇਆ ਗਿਆ ਤੇ ਤੁਹਾਨੂੰ ਦੱਸ ਦਈਏ ਕਿ simran mahant ਦੀ ਕੁੱਟਮਾਰ ਵੀ ਕੀਤੀ ਗਈ ਹੈ, ਉਸਦੇ ਚੇਲਿਆਂ ਦੀ ਵੀ ਕੁੱਟਮਾਰ ਕੀਤੀ ਗਈ ਹੈ। ਤਾਂ ਹੁਣ simran mahant ਪਟਿਆਲੇ ਵਾਲੇ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ, ਆਓ ਫਿਰ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕੀ ਇਹ ਪੂਰਾ ਮਾਮਲਾ ਹੈ ਤੇ ਕਿੱਥੋਂ ਇਹ ਵਿਵਾਦ ਸ਼ੁਰੂ ਹੋਇਆ। ਸਤਿ ਸ਼੍ਰੀ ਅਕਾਲ ਮੈਮ। ਮੈਮ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ Chardikla Time T V ਤੇ।
ਸਤਿ ਸ਼੍ਰੀ ਅਕਾਲ ਜੀ। ਜੀ, thank you.
ਜੀ Ma'am, ਅੱਜ ਜੋ ਇੰਸੀਡੈਂਟ ਵਾਪਰਿਆ ਤੁਹਾਡੇ ਨਾਲ, ਕੀ ਕਹਿਣਾ ਚਾਹੋਗੇ ਇਸ ਬਾਰੇ ਜੋ ਸੰਗਰੂਰ ਦੇ ਵਿੱਚ ਜਨਸਭਾ ਦੇ ਵਿੱਚ ਗਏ?
ਇਹ ਇਹ ਮਿੱਠੂ ਲੱਡਾ ਜਿਹਨੇ ਸਾਡੇ ਨਾਲ ਧੱਕ ਧੋਖਾਧੜੀ ਨਾਲ ਪੰਜਾਹ ਲੱਖ ਰੁਪਇਆ ਲੁੱਟਿਆ ਹੋਇਆ, ਉਹੀ ਮੇਰਾ ਪੰਜਾਹ ਲੱਖ ਰੁਪਇਆ ਇਲੈਕਸ਼ਨਸ ਦੇ ਵਿੱਚ ਲਾਣਾ ਚਾਹੁੰਦਾ। ਅੱਜ ਮੈਂ ਲੱਡਾ ਵਾਸੀਆਂ ਨੂੰ ਔਰ ਮੈਂ ਸੁਖਪਾਲ ਖਹਿਰਾ ਜੀ ਨੂੰ ਇਹੀ ਦੱਸਣਾ ਚਾਹੁੰਦੀ ਸੀ ਕਿ ਇਹੋ ਜਿਹੇ ਲੋਕਾਂ ਨੂੰ ਤੁਸੀਂ ਪ੍ਰਮੋਟ ਨਾ ਕਰੋ।
ਹੂੰ
ਜਦੋਂ ਮੈਂ ਇਹ ਦੱਸਣ ਦੇ ਲਈ ਸਟੇਜ ਦੇ ਕੋਲ ਪਹੁੰਚੀ ਤਾਂ ਖਹਿਰਾ ਸਾਹਿਬ ਨੇ ਮੈਨੂੰ ਕਿਹਾ ਕਿ ਹਾਂਜੀ ਤੁਸੀਂ ਦੱਸੋ, ਤਾਂ ਮਿੱਠੂ ਲੱਡੇ ਨੇ ਮੇਰੇ ਕੋਲੋਂ ਮਾਈਕ ਖੋਹ ਲਿਆ ਔਰ ਉੱਥੇ ਮੇਰੇ ਪਿੱਛੇ ਗੁੰਡੇ ਮਗਰ ਲਾਤੇ ਔਰ ਗੁੰਡਿਆਂ ਨੇ ਸਾਡੇ ਨਾਲ ਧੱਕਾ ਮੁੱਕੀਆਂ ਕੀਤੀਆਂ ਔਰ ਇਹ ਗੁੰਡਿਆਂ ਨੇ ਬਹੁਤ ਜਾਨਲੇਵਾ ਹਮਲਾ ਸਾਡੇ ਉੱਤੇ ਕੀਤਾ।
ਹੂੰ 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 ਤੇ ਇਹ ਵੀ ਕਿਹਾ ਜਾ ਰਿਹਾ ਕਿ ਤੁਸੀਂ ਮਾਈਕ ਖੋਹਣ ਦੀ ਕੋਸ਼ਿਸ਼ ਕੀਤੀ ਹੈ।
ਨਹੀਂ ਨਹੀਂ ਨਹੀਂ, ਤੁਸੀਂ ਦੇਖ ਹੀ ਰਹੇ ਹੋ, ਮੈਂ ਮਾਈਕ ਤਾਂ ਨਹੀਂ ਖੋਹਣ ਦੀ ਕੋਸ਼ਿਸ਼ ਕੀਤੀ। ਮੈंने ਤਾਂ ਖਹਿਰਾ ਸਾਹਿਬ ਨੇ ਕਿਹਾ, ਮੈਂ ਮਾਈਕ ਫੜ ਕੇ ਆਪਣੇ ਕੰਨੀ ਕਰਨ ਲੱਗੀ ਸੀ, ਇੰਨੇ ਨੂੰ ਮਿੱਠੂ ਲੱਡੇ ਨੇ ਮੇਰੇ ਹੱਥ ਦੇ ਵਿੱਚੋਂ ਮਾਈਕ ਖੋਹਿਆ।
ਹੂੰ ਹੂੰ ਕੀ ਵਿਵਾਦ ਹੈ? ਜੇ ਥੋੜਾ ਪਿੱਛੇ ਚੱਲੀਏ ਵੀ ਕਿੱਥੋਂ ਇਹ ਤੁਹਾਡਾ ਜਿਹੜਾ ਕਿ ਵਿਵਾਦ ਸ਼ੁਰੂ ਹੋਇਆ ਮਿੱਠੂ ਲੱਡਾ ਜੀ ਨਾਲ?
ਹਾਂਜੀ।
ਮਿੱਠੂ ਲੱਡਾ ਨਾਲ ਤੁਹਾਡਾ ਕੀ ਵਿਵਾਦ ਹੈ?
ਦੀਦੀ, ਇਹਨੇ ਧੋਖਾਧੜੀ ਨਾਲ ਮੇਰੇ ਨਾਲ ਮੈਰਿਜ ਕਰਵਾਈ, ਮੈਰਿਜ ਕਰਵਾ ਕੇ ਮੇਰੇ ਤੋਂ ਪੰਜਾਹ ਲੱਖ ਰੁਪਇਆ ਲੁੱਟਿਆ। ਪੰਜਾਹ ਲੱਖ ਰੁਪਇਆ ਲੁੱਟ ਕੇ ਹੁਣ ਇਹ ਇਲੈਕਸ਼ਨਸ ਦੇ ਵਿੱਚ ਪੈਸਾ ਲਾਣਾ ਚਾਹੁੰਦਾ। ਇਹਦੇ ਉੱਤੇ ਪਰਚਾ ਵੀ ਦਰਜ ਹੋਇਆ, ਬੀਓਆਈ ਨੇ ਕੀਤਾ ਔਰ ਸਾਡੀ ਇਹ ਜਿਹੜੀ ਲਿਟੀਗੇਸ਼ਨ ਹੈ, ਇਹ ਕੋਰਟ ਦੇ ਵਿੱਚ ਵੀ ਪੈਂਡਿੰਗ ਹੈ ਔਰ ਬੀਓਆਈ ਦੇ ਵਿੱਚ ਵੀ ਪੈਂਡਿੰਗ ਹੈ।
ਹੂੰ ਹੂੰ ਤੇ ਜਿਵੇਂ ਤੁਸੀਂ ਪਹੁੰਚੇ ਉੱਥੇ ਜਨਸਭਾ ਦੇ ਵਿੱਚ, ਰੈਲੀ ਦੇ ਵਿੱਚ, ਕੀ ਮਿੱਠੂ ਲੱਡੇ ਨੂੰ ਪਹਿਲੇ ਪਤਾ ਸੀ ਕਿ ਤੁਹਾਡੇ ਆਉਣ ਦਾ, ਕਿ ਤੁਸੀਂ ਆਉਣਾ ਉੱਥੇ?
ਪਹਿਲਾਂ ਦੋ ਦੋ ਸਾਲ ਪਹਿਲਾਂ ਜਦੋਂ ਅਸੀਂ ਇੱਕ ਰੈਲੀ ਇਹਨੇ ਰੱਖੀ ਸੀ, ਉੱਥੇ ਵੀ ਮੈਨੇ ਜਾ ਕੇ ਆਪਣਾ ਪ੍ਰੋਟੈਸਟ ਕੀਤਾ ਸੀ, ਲੋਕਾਂ ਨੂੰ ਦੱਸਿਆ ਸੀ। ਇਹਨੂੰ ਇਹ ਸੌ ਪਰਸੈਂਟ ਪਤਾ ਸੀ ਕਿ ਸਿਮਰਨ ਆਏਗੀ, ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਇਹਦੇ ਉੱਤੇ ਹਮਲਾ ਕਰਵਾਵਾਂਗੇ।
ਹੂੰ ਹੂੰ ਤੇ ਫਿਰ ਤੁਹਾਡਾ ਹੁਣ ਅਗਲਾ ਕਦਮ ਕੀ ਹੈ? ਕਿ ਤੁਸੀਂ ਕੋਈ ਸ਼ਿਕਾਇਤ ਦਰਜ ਕਰਵਾਈ?
ਬਿਲਕੁਲ ਕਰਵਾਈ ਹੈ ਜੀ, ਅਸੀਂ ਕੰਪਲੀਟ ਕੀਤੀ ਹੈ ਥਾਣੇ ਦੇ ਵਿੱਚ।
ਹੂੰ ਕੀ ਲੱਗਦਾ ਤੁਹਾਨੂੰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਕੋਈ ਸੁਣਵਾਈ ਹੋਵੇਗੀ ਜਾਂ ਤੁਸੀਂ ਕੀ ਇਨਸਾਫ ਦੀ ਮੰਗ ਕਰਦੇ ਹੋ?
ਮੈਂ ਇਨਸਾਫ ਦੀ ਇਹੀ ਮੰਗ ਕਰਦੀ ਹਾਂ, ਜੋ ਮੇਰੇ ਨਾਲ ਅੱਜ ਸੁਖਪਾਲ ਖਹਿਰਾ ਜੀ ਵੱਲੋਂ, ਇਹ ਮਿੱਠੂ ਲੱਡੇ ਵੱਲੋਂ ਤੇ ਸੁਖਪਾਲ ਖਹਿਰਾ ਵੱਲੋਂ ਇਹ ਜਾਨਲੇਵਾ ਹਮਲਾ ਕਰਵਾਇਆ ਹੈ। ਔਰ ਪੰਜਾਬ ਸਰਕਾਰ ਨੂੰ ਇਹੀ ਰਿਕੁਐਸਟ ਕਰਦੇ ਹਾਂ ਕਿ ਇਹਦੀ ਕੋਈ ਸਖਤ ਤੋਂ ਸਖਤ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ, ਇਹਨਾਂ ਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਇਸ ਗੱਲ ਦਾ।
ਹੂੰ ਬਹੁਤ ਬਹੁਤ ਸ਼ੁਕਰੀਆ simran mahant ਜੀ ਸਾਡੇ ਨਾਲ ਜੁੜਨ ਦੇ ਲਈ ਤੇ ਤਮਾਮ ਜਾਣਕਾਰੀ ਦੇਣ ਦੇ ਲਈ। ਤੇ ਉਧਰੇ ਦੂਜੇ ਪਾਸੇ ਜਦੋਂ ਦੂਜੀ ਧਿਰ ਮਿੱਠੂ ਲੱਡਾ, ਜਿਨ੍ਹਾਂ ਤੇ ਵੱਡੇ ਇਲਜ਼ਾਮ ਨੇ ਲਗਾਏ ਗਏ ਨੇ simran mahant ਪਟਿਆਲੇ ਵਾਲਿਆਂ ਦੇ ਵੱਲੋਂ, ਤਾਂ ਉਹਨਾਂ ਦੇ ਨਾਲ ਵੀ ਆਓ ਗੱਲਬਾਤ ਕਰ ਲੈਂਦੇ ਹਾਂ। ਫੋਨ ਲਾਈਨ ਤੇ ਜੁੜ ਚੁੱਕੇ ਨੇ ਮਿੱਠੂ ਲੱਡਾ, ਜੋ ਕਿ ਲੱਡਾ ਪਿੰਡ ਦੇ ਸਰਪੰਚ ਨੇ, ਤਾਂ ਫਿਰ ਸੁਣਦੇ ਹਾਂ ਉਹਨਾਂ ਦਾ ਕੀ ਕਹਿਣਾ ਹੈ। ਮਿੱਠੂ ਲੱਡਾ ਜੀ, ਜੋ ਅੱਜ ਇਨਸੀਡੈਂਟ ਵਾਪਰਿਆ ਸੰਗਰੂਰ ਰੈਲੀ ਵਿਖੇ, ਉੱਥੇ ਸਿਮਰਨ ਪਟਿਆਲੇ ਵਾਲੇ ਵੀ ਪਹੁੰਚ ਜਾਂਦੇ ਨੇ, ਕੀ ਇਹ ਸਾਰਾ ਹੁੰਦਾ ਕਿ ਤੁਹਾਡੇ ਤੇ ਵੀ ਇਲਜ਼ਾਮ ਵੱਡੇ ਲਗਾਏ ਗਏ ਨੇ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਇਹ 'ਚ ਇਹ ਆ, ਦੇਖੋ ਜੀ, ਅਸੀਂ ਖਹਿਰਾ ਸਾਹਿਬ ਦੀ ਬਹੁਤ ਵੱਡੀ ਜਨਸਭਾ ਕਰਾਈ ਸੀ ਲੱਡੇ ਪਿੰਡ ਦੇ ਵਿੱਚ, ਬਹੁਤ ਵੱਡਾ ਇਕੱਠ ਸੀ ਪਿੰਡ ਦਾ।
ਹੂੰ ਹੂੰ
ਤੇ ਜਦੋਂ ਸੰਬੋਧਨ ਕਰ ਰਹੇ ਸੀ ਖਹਿਰਾ ਸਾਹਿਬ, ਇਧਰੋਂ ਇਹ ਜਿਹਦਾ ਤੁਸੀਂ ਨਾਂ ਲਿੱਤਾ, ਇਹ ਆਏ, ਆ ਕੇ ਸਿੱਧਾ ਇਹਨਾਂ ਨੇ ਸਟੇਜ ਦੇ ਉੱਤੇ ਹਮਲਾ ਕਰ ਦਿੱਤਾ ਸਾਡੇ ਸਾਥੀਆਂ ਦੇ ਉੱਤੇ। ਖਹਿਰਾ ਸਾਹਿਬ ਤੋਂ ਵੀ ਜਿਹੜੀ ਮਾਈਕ ਆ ਉਹਨਾਂ ਨੇ ਛੀਨ ਲਈ, ਪੂਰਾ ਹੰਗਾਮਾ ਕਰਕੇ ਇਹਨਾਂ ਨੇ ਉਹ ਕਰਿਆ। ਤੇ ਉਹ ਤੋਂ ਬਾਅਦ ਮੰਨ ਲਓ ਜਦੋਂ ਇਹ ਨਹੀਂ ਹਟੇ ਉਹ ਕਰਨ, ਤਾਂ ਫਿਰ ਪਬਲਿਕ ਜਿਹੜੀ ਉੱਥੇ ਬੈਠੀ ਸੀ ਉੱਠ ਕੇ ਆ ਗਈ, ਤਾਂ ਉਹ ਜਦੋਂ ਇਹਨਾਂ ਨੂੰ ਹਟਾਉਣ ਲੱਗੀ ਤਾਂ ਫਿਰ ਇਹ ਉੱਥੋਂ ਮਤਲਬ ਉੱਡ ਗਏ। ਤਾਂ ਇਸ ਤਰ੍ਹਾਂ ਦੀ ਇਹ ਘਟਨਾ ਜਿਹੜੀ ਉਹ ਵਾਪਰੀ ਆ, ਇਹਨਾਂ ਨੇ ਮਤਲਬ ਆ ਕੇ ਲੱਡੇ ਪਿੰਡ ਦੇ ਵਿੱਚ ਹਮਲਾ ਕਰਿਆ ਆਪਦੇ ਸਾਥੀ ਲੈ ਕੇ ਲਿਆ ਕੇ ਨਾਲ।
ਹੂੰ ਤੇ ਉਹਨਾਂ ਨੇ ਇਲਜ਼ਾਮ ਲਗਾਏ ਨੇ ਤੁਹਾਡੇ ਤੇ ਕਿ ਤੁਸੀਂ ਆਪਣੇ ਸਾਥੀਆਂ ਦੇ ਜੋ ਕਿ ਹਮਲਾ ਕਰਵਾਇਆ ਉਹਨਾਂ ਤੇ ਤੇ ਉਹਨਾਂ ਦੇ ਚੇਲਿਆਂ ਤੇ।
ਨਹੀਂ ਨਹੀਂ, ਮੈਂ ਕਿਉਂ ਮੈਂ ਕਿਉਂ ਹਮਲਾ ਕਰਾਉਂਗਾ ਜੀ? ਇਹ ਤਾਂ ਆਪ ਲੱਡੇ ਪਿੰਡ ਦੇ ਵਿੱਚ ਆ ਕੇ ਇਹਨਾਂ ਨੇ ਹਮਲਾ ਕਰਿਆ। ਇਹ ਪਟਿਆਲੇ ਦੇ ਨੇ, ਲੱਡਾ ਪਿੰਡ ਤੇ ਪਟਿਆਲੇ ਦੀ ਪੈਂਹਠ ਕਿਲੋਮੀਟਰ ਦੀ ਦੂਰੀ ਹੈ ਜੀ।
ਹੂੰ
ਮੰਨ ਲਓ ਇਹ ਪੈਂਹਠ ਕਿਲੋਮੀਟਰ ਚੱਲ ਕੇ ਲੱਡੇ ਪਿੰਡ ਦੇ ਵਿੱਚ ਆ ਕੇ ਹਮਲਾ ਕਰਨ ਆਏ ਨੇ।
ਹੂੰ
ਤੇ ਜਦ ਕਿ ਮੈਂ ਤਾਂ ਆਪਣੇ ਪਿੰਡ 'ਚ ਪ੍ਰੋਗਰਾਮ ਰੱਖਿਆ ਹੋਇਆ, ਮੈਂ ਆਪਣੇ ਪ੍ਰੋਗਰਾਮ ਨੂੰ ਦੇ ਵਿੱਚ ਖੜਾ, ਪ੍ਰੋਗਰਾਮ ਨੂੰ ਸੰਬੋਧਨ ਕਰ ਰਿਹਾ ਤੇ ਲਾਈਵ ਲਾਈਵ ਬਿਲਕੁਲ ਲਾਈਵ ਉੱਥੇ ਆ ਮੈਂ, ਤੇ ਬਿਲਕੁਲ ਲਾਈਵ ਦੇ ਵਿੱਚ ਆ ਕੇ ਮਤਲਬ ਸਾਡੇ ਤੇ ਅਟੈਕ ਕਰ ਰਹੇ ਨੇ ਮੰਨ ਲਓ। ਤੇ ਕਈ ਸਾਥੀ ਸਾਡੇ ਫੱਟੜ ਹੋਏ ਨੇ ਜਿਹੜੇ ਹਸਪੀਟਲ ਦੇ ਵਿੱਚ ਵੀ ਦਾਖਲ ਨੇ, ਬਹੁਤ ਜ਼ਿਆਦਾ ਆਪਣਾ ਸੱਟਾਂ ਇਹਨਾਂ ਨੇ ਮਾਰੀਆਂ ਨੇ ਮਤਲਬ ਸਾਡੇ ਕਈ ਸਾਥੀਆਂ ਦੇ।
ਹੂੰ ਹੂੰ ਜੀ ਜੀ ਤੇ ਕਿੱਥੋਂ ਇਹ ਵਿਵਾਦ ਤੁਹਾਡਾ ਸ਼ੁਰੂ ਹੋਇਆ ਸਿਮਰਨ ਪਟਿਆਲੇ ਵਾਲਿਆਂ ਨਾਲ?
ਵਿਵਾਦ ਤਾਂ ਦੇਖੋ ਪ- ਪਤੀ ਹੈ ਜੀ ਤੁਹਾਨੂੰ, ਇਹਨਾਂ ਨੇ ਪਹਿਲਾਂ ਵੀ ਮਤਲਬ ਸਰਕਾਰ ਦੀ ਸ਼ਹਿ ਦੇ ਉੱਤੇ ਮਤਲਬ ਬਹੁਤ ਵੱਡਾ ਅ, ਮੇਰੇ ਤੇ ਜਿਹੜਾ ਇਹਨਾਂ ਨੇ ਪਰਚਾ ਦਰਜ ਕਰਾਇਆ ਸੀ, ਉਹ ਤਾਂ ਚਲੋ ਅ, ਮੈਂ ਮਤਲਬ ਧੰਨਵਾਦ ਕਰਦਾ ਅ, ਸਾਡੀ ਬਹੁਤ ਹੀ ਸਤਿਕਾਰਯੋਗ ਮਾਨਯੋਗ ਹਾਈ ਕੋਰਟ ਸਾਹਿਬ, ਜਿਨ੍ਹਾਂ ਨੇ ਮੈਨੂੰ ਅ, ਇਹ ਕੇਸ ਦੇ ਵਿੱਚੋਂ ਕੱਢਿਆ, ਜ਼ਮਾਨਤ ਦਿੱਤੀ ਸੀ ਮੰਨ ਲਓ। ਤੇ ਉਹ ਤੋਂ ਬਾਅਦ ਇਹ ਸਾਰਾ ਪੋਲੀਟੀਕਲ ਸਿਸਟਮ ਨਾਲ ਅ, ਤਾਣਾ ਬਾਣਾ ਬੁਣਿਆ ਜਾ ਰਿਹਾ ਜੀ, ਮਤਲਬ ਸਾਡੀ ਸਭ ਨੂੰ ਖਰਾਬ ਕਰਨ ਦੇ ਲਈ।
ਹੂੰ ਤੇ ਹੁਣ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਬਿਲਕੁਲ ਪੋਲੀਟੀਕਲ ਸਿਸਟਮ ਹੈ ਸਾਰਾ, ਪੋਲੀਟੀਕਲ ਸਟੰਟ। ਜਿਹੜੇ ਵੀ ਇਹ ਲੀਡਰ ਨੇ, ਮਤਲਬ ਉਹ ਲੀਡਰਾਂ ਨੇ ਇੱਕ ਸਟੰਟ ਬਣਾਇਆ ਵੀ ਜਿਹੜਾ ਮਿੱਠੂ ਸਰਪੰਚ ਆ ਬਹੁਤ ਮਿਹਨਤੀ ਬੰਦਾ ਤੇ ਬਹੁਤ ਜ਼ਿਆਦਾ ਮਤਲਬ ਜਿਹੜਾ ਇਹ ਮਤਲਬ ਵਰਕਰਾਂ ਦੀ ਇੱਥੇ ਧੂਰੀ ਕਾਂਗਰਸ ਨੂੰ ਸਾਂਭ ਰਿਹਾ, ਤੇ ਬਸ ਬਸ ਉਸੇ ਦੀ ਬੁਖਲਾਹਟ ਦਾ ਇਹ ਨਤੀਜਾ ਮਤਲਬ ਜਿਹੜਾ ਇਹ ਸਾਹਮਣੇ ਆ ਰਿਹਾ।